ਇਹਨੂੰ ਕੀ ਕਹਿੰਦੇ ਹੈਗੇ?
Cactus.
ਕੈਕਟਿਸ ਨਹੀਂ ਕਹਿੰਦੇ ਇਹਨੂੰ, ਇਹ ਥੋਰ ਹੁੰਦਾ।
Cactus. Four.
ਇਹਨੂੰ ਡਰੈਗਨ ਫਰੂਟ ਲੱਗਦਾ ਤੇ ਦੂਜਾ ਥੋਰ ਤੁਹਾਨੂੰ ਦਿਖਾਉਣੇ ਆ ਆਪਾਂ, ਜਿਹੜਾ ਮਤਲਬ ਉਹ ਹੁੰਦਾ ਉਹਦੇ ਵਾਲਾ, ਗੋਲਾਂ ਵਾਲਾ।
Four.
ਜਿਹੜਾ ਆਪਣੇ ਘਰੇ ਲੱਗਿਆ ਸੀ, ਉਹਨੂੰ ਜਿਹੜਾ ਫਲ ਲੱਗਦਾ ਉਹਨੂੰ ਆਪਾਂ ਡਰੈਗਨ ਫਰੂਟ ਕਹਿੰਦੇ ਆ। ਖਾਸਾ ਮਹਿੰਗਾ ਫਲ ਆ, ਪਰ ਆਹ ਜਿਹੜੀ ਚੀਜ਼ ਤੁਸੀਂ ਹੁਣ ਦੇ ਨੇ ਉਹਨੂੰ ਆਪਣੇ ਮਾਲਵੇ 'ਚ ਤਾਂ ਇੱਧਰ ਥੋਰ ਕਹਿ ਦਿੰਦੇ ਆ। ਤੁਹਾਡੇ ਜਿਹੜੇ ਏਰੀਏ 'ਚ ਕਹਿੰਦੇ ਆ ਕੋਈ ਭਾਈ ਦੱਸ ਦਿਓ ਕਮੈਂਟ ਕਰਕੇ ਵੀ ਕੀ ਕਹਿੰਦੇ ਆ ਇਹਨੂੰ। ਇਹਨੂੰ ਜਿਹੜਾ ਫਲ ਲੱਗਦਾ ਉਹ ਆਹ ਲੱਗਦਾ, ਆਪਣੇ ਇੱਧਰ ਗੋਲਾ ਕਹਿੰਦੇ ਆ ਇਹਨੂੰ। ਇਹਨੂੰ ਜਿਹੜਾ ਫਲ ਲੱਗਦਾ ਇਹਦੇ ਬਹੁਤ ਕੰਡੇ ਹੁੰਦੇ ਆ, ਡਰੈਗਨ ਫਰੂਟ ਤੇ ਕੰਡੇ ਨਹੀਂ ਹੁੰਦੇ ਜ਼ਿਆਦਾ। ਇਹਦੀ ਜਿਹੜੀ ਕੀਮਤ ਆ ਇੰਡੀਆ ਮਾਰਟ ਦੇ ਉੱਪਰ ਤਕਰੀਬਨ ਤਕਰੀਬਨ ਹਜ਼ਾਰ ਰੁਪਏ ਕਿੱਲੋ ਆ ਇਹ, ਤੇ ਡਰੈਗਨ ਫਰੂਟ ਵੀ ਖਾਸਾ ਮਹਿੰਗਾ ਹੁੰਦਾ। ਜਿਹੜਾ ਇਹ ਫਲ ਆ ਇਹਨੂੰ ਵੀ ਕੈਕਟਸ ਫਰੂਟ ਕਹਿ ਦਿੰਦੇ ਆ, ਪਰ ਇਹਦੇ ਵਿੱਚ ਡਰੈਗਨ ਫਰੂਟ ਤੋਂ ਜ਼ਿਆਦਾ ਮਤਲਬ ਕਿ ਇਮਿਊਨਿਟੀ ਹੁੰਦੀ ਆ। ਇਹ ਇਮਿਊਨਿਟੀ ਡਰੈਗਨ ਫਰੂਟ ਨਾਲੋਂ ਜ਼ਿਆਦਾ ਵਧਾਉਂਦਾ। ਰਾਜਸਥਾਨ ਦੇ ਵਿੱਚ ਬਹੁਤ ਹੁੰਦਾ ਇਹ, ਆਪਣੇ ਮਾਲਵੇ 'ਚ ਵੀ ਸੜਕਾਂ ਦੇ ਕਿਨਾਰਿਆਂ ਤੇ ਬਹੁਤ ਹੁੰਦਾ ਸੀ। ਆ ਆਪਣੇ ਪਿੰਡ ਦੇ ਬਾਹਰ ਆ, ਵਾਧੂ ਲੱਗਿਆ ਇੱਥੇ। ਕਹਿੰਦੇ ਆ ਵੀ ਤਕਰੀਬਨ ਦੋ ਗੋਲਾਂ ਜਿਹੜੀਆਂ ਹੈਗੀਆਂ ਜੇ ਬੰਦਾ ਖਾਵੇ ਦਿਨ ਦੀਆਂ ਤਾਂ ਇਮਿਊਨਿਟੀ ਜਿਹੜੀ ਹੈਗੀ ਬੂਸਟ ਹੋ ਜਾਂਦੀ ਬੰਦੇ ਦੀ। ਆਹ ਗੱਲਬਾਤ ਆ। ਅੱਜ ਦਾ ਬਲੌਗ ਆਪਾਂ ਇੰਨਾ ਕੁ ਰੱਖਾਂਗੇ। ਪੇੜ ਪੌਦਿਆਂ ਬਾਰੇ ਜਾਣਕਾਰੀ ਸੀ। ਵਿੱਚ ਗਲੋ ਹੈਗੀ ਆ, ਬੁਖਾਰ ਤੋਂ ਚੰਗੀ ਹੁੰਦੀ ਆ ਇਹ। ਇੱਥੇ ਗਲੋ ਵੀ ਖੜੀ ਆ। ਜੰਗਲ ਰਾਜ ਹੁੰਦਾ, ਜੰਗਲ ਦੇ ਵਿੱਚ ਆਪੇ ਬੂਟੀਆਂ ਜਿਹੜੀਆਂ ਪੈਦਾ ਹੋ ਜਾਂਦੀਆਂ ਤੇ ਆਪੇ ਖਤਮ ਹੋ ਜਾਂਦੀਆਂ। ਆਹ ਗੱਲ ਆ ਬਈ ਸਾਰੀ। ਜੇ ਕੋਈ ਇਹੋ ਜਿਹਾ ਬੂਟਾ ਹੁੰਦਾ ਤੇ ਉਹਨੂੰ ਖਤਮ ਨਾ ਕਰਿਆ ਕਰੋ, ਰੱਖ ਲਿਆ ਕਰੋ। ਇਹ ਬਹੁਤ ਯਾਨੀ ਕਿ ਚੰਗੀਆਂ ਚੀਜ਼ਾਂ ਆਪਣੇ ਵਾਸਤੇ, ਇਹ ਭਲਾਈ ਦੀ ਅਲਾਮਤ ਹੁੰਦੀਆਂ। ਠੀਕ ਹੈ ਜੀ, Video ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਰਵਾਂਗੇ ਆਪਾਂ ਇਸੇ ਤਰੀਕੇ ਨਾਲ ਰੋਜ਼ ਦੀ ਰੋਜ਼।